ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਗਏ ਜੀ ਗਊਸ਼ਾਲਾ ਵਿੱਚ ਗਾਈਆਂ ਨੂੰ ਕੱਖ ਪਾਉਣ, ਕਿਉਂਕਿ ਆਪਾਂ ਜਾਂਦੇ ਹੁੰਦੇ ਹਾਂ ਜੀ ਤੇ ਹਫ਼ਤੇ ਕੁ ਮਗਰੋਂ ਕੱਖ ਪਾਉਣ, ਤੇ ਮੈਂ ਆਖਿਆ ਅੱਜ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਾਂ। ਤੇ ਆਪਾਂ ਗਾਈਆਂ ਨੂੰ ਗਊਸ਼ਾਲਾ ਵਿੱਚ ਕੱਖ ਪਾਉਣ ਗਏ ਹਾਂ। ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਉਪਰਾਲਾ ਕਰਨਾ ਚਾਹੀਦਾ ਜੀ। ਇੱਥੇ ਬਹੁਤ ਪਸ਼ੂ ਨੇ ਗਊਸ਼ਾਲਾ ਦੇ ਵਿੱਚ, ਤੇ ਥੋੜ੍ਹੇ ਥੋੜ੍ਹੇ ਨਾਲ ਕੁਛ ਨਹੀਂ ਹੁੰਦਾ। ਜੇ ਆਪਾਂ ਦਸ ਦਸ ਰੁਪਈਆਂ ਦੇ ਵੀ ਕੱਖ ਇੱਥੇ ਪਾਵਾਂਗੇ ਤਾਂ ਵੀ ਗਊਸ਼ਾਲਾ 'ਚ ਗਾਈਆਂ ਨੂੰ ਵਿਚਾਰਿਆਂ ਨੂੰ ਬਹੁਤ ਉਹ ਹੋ ਜਾਊਗਾ, ਕਿਉਂਕਿ ਇੱਥੇ ਬਹੁਤ ਜ਼ਿਆਦਾ ਪਸ਼ੂ ਨੇ। ਤੇ ਇਹ ਤਾਂ ਇੱਕ ਪੁੰਨ ਦਾ ਕਰਮ ਆ ਜੀ। ਇੱਥੇ ਬਹੁਤ ਵੀਰ ਸਾਂਭ ਸੰਭਾਲ ਕਰਦੇ ਆ ਡੰਗਰਾਂ ਦੀ, ਤੇ ਆਪਾਂ ਨੂੰ ਵੀ ਉਪਰਾਲਾ ਚਾਹੀਦਾ ਕਰਨਾ, ਜਿੰਨਾ ਕੁ ਹੋ ਸਕਦਾ ਜੀ ਸਰਦਾ ਸਮਾਨ ਓਨਾ ਕੁ ਕਰੋ ਜੀ। ਜਿਹੜੇ ਸੜਕਾਂ 'ਤੇ ਰੁਲਦੇ ਫਿਰਦੇ ਆ ਡੰਗਰ, ਉਹਨਾਂ ਨੂੰ ਵੀ ਇੱਥੇ ਲਿਆ ਕੇ ਸਮਕਾਂ ਦੀ ਉਹ ਕਰਨਾ ਚਾਹੀਦਾ ਜੀ। ਸਾਰੇ ਯੋਗਦਾਨ ਇਕੱਠੇ ਹੋ ਕੇ ਪਾਉਣ, ਕਿਉਂਕਿ ਜਿਹੜੀ ਸੜਕ 'ਤੇ ਗਾਈਆਂ ਖੜ੍ਹਦੀਆਂ ਨੇ, ਉਹ ਐਂ ਡਰ ਲੱਗਦਾ ਵੀ ਹੁਣ ਕਿਸੇ ਦੇ ਫੇਟ ਮਾਰੀ, ਹੁਣ ਕਿਸੇ ਦੇ ਫੇਟ ਮਾਰੀ। ਅਤੇ ਉਹਨਾਂ ਨੂੰ ਵੀ ਇੱਥੇ ਲਿਆ ਕੇ ਉਹਨਾਂ ਨੂੰ ਵੀ ਇੱਥੇ ਪ੍ਰਬੰਧ ਕੀਤਾ ਜਾਵੇ। ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ ਜੀ, ਜਿੰਨਾ ਹੋ ਸਕੇ। ਅਤੇ ਬੇਜਾਨਵਰ ਪਸ਼ੂ ਨੇ ਦੁੱਧ ਪੀ ਕੇ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਛੱਡ ਦਿੰਦੇ ਹਾਂ ਕਿ ਸੜਕਾਂ 'ਤੇ ਰੁਲਣ ਵਾਸਤੇ। ਅਤੇ ਥੋੜ੍ਹਾ ਥੋੜ੍ਹਾ ਦਸਵੰਧ ਨਾਲ ਹੀ ਗਾਈਆਂ ਦਾ ਉਹ ਹੋ ਸਕਦਾ ਗਾ, ਜੇ ਆਪਾਂ ਕਰੀਏ ਇੱਕ ਛੋਟੇ ਜਿਹੇ ਉਪਰਾਲੇ ਨਾਲ ਹੀ। ਅਤੇ ਬਿਲਕੁਲ ਹੀ ਲੰਘਿਆ ਨਹੀਂ ਜਾਂਦਾ ਸੜਕ ਤੋਂ ਜਦੋਂ ਗਾਈਆਂ ਖੜ੍ਹੀਆਂ ਹੁੰਦੀਆਂ ਨੇ, ਢੱਠੇ ਖੜ੍ਹੇ ਹੁੰਦੇ ਆ, ਬਹੁਤ ਔਖਾ ਹੋ ਜਾਂਦਾ। ਇੱਧਰ ਜੀ ਮੰਦਰ 'ਚ ਭਜਨ ਹੋ ਰਿਹਾ ਹੈਗਾ, ਮਾਤਾ ਦਾ ਗੁਣਗਾਨ ਹੋ ਰਿਹਾ, ਅਤੇ ਮੈਂ ਇੱਧਰੋਂ ਵੀ ਵੀਡੀਓ ਸ਼ੂਟ ਕਰ ਲਈ। ਲਓ ਜੀ, ਤੁਸੀਂ ਵੀ ਕਰੋ ਦਰਸ਼ਨ ਸਾਰੇ ਜਾਣੇ। ਹਨੂੰਮਾਨ ਦੇ ਦਰਸ਼ਨ ਕਰੋ ਜੀ, ਮਹਾਂਵੀਰ ਬਾਬੇ ਦੇ। ਮੂਰਤਾਂ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਨੇ। ਲਓ ਜੀ, ਇੱਧਰ ਇੱਕ ਤੋਂ ਇੱਕ ਮੂਰਤਾਂ ਬਹੁਤ ਸੋਹਣੀਆਂ ਨੇ ਦੇਵੀਆਂ ਦੀਆਂ। ਆਹ ਸ਼ੇਰਾਂ ਵਾਲੀ ਮਾਤਾ ਤੇ ਉਹ ਕ੍ਰਿਸ਼ਨ ਭਗਵਾਨ ਸੀ। ਤੇ ਬਹੁਤ ਹੀ ਵਧੀਆ ਮੰਦਿਰ ਬਣਿਆ ਹੋਇਆ ਹੈਗਾ। ਇੱਥੇ ਬੀਬੀਆਂ ਭਜਨ ਗਾ ਰਹੀਆਂ ਸੀ, ਮੈਂ ਉਹਨਾਂ ਨੂੰ ਵੀ ਕੈਪਚਰ ਕਰ ਲਿਆ ਵੀਡੀਓ 'ਚ।
ਹਰੇਕ ਆਪੋ ਆਪਣੇ ਧਰਮ 'ਚ ਜੀ ਉਹ ਕਰਦਾ, ਬਹੁਤ ਵਧੀਆ ਲੱਗਦਾ। ਕੋਈ ਵੀ ਧਰਮ ਮਾੜਾ ਨਹੀਂ ਹੁੰਦਾ, ਸਾਰੇ ਧਰਮ ਵਧੀਆ ਨੇ। ਲਓ ਜੀ, ਆਪਾਂ ਹੁਣ ਜਾਂਦੇ ਹਾਂ ਵਾਪਸ ਘਰ ਨੂੰ। ਤੇ ਮੈਂ ਤਾਂ ਸਾਰੀਆਂ ਭੈਣਾਂ ਤੇ ਵੀਰਾਂ ਨੂੰ ਇਹੀ ਬੇਨਤੀ ਕਰਦੀ ਹਾਂ ਵੀ ਜਿਹੜੀਆਂ ਸੜਕਾਂ ਦੇ ਉੱਪਰ ਗਊਆਂ ਫਿਰਦੀਆਂ ਨੇ, ਉਹਨਾਂ ਦਾ ਵੀ ਇਸ ਤਰ੍ਹਾਂ ਪ੍ਰਬੰਧ ਕੀਤਾ ਜਾਵੇ ਤੇ ਗਊਸ਼ਾਲਾ 'ਚ ਛੱਡੀਆਂ ਜਾਣ, ਉਹਨਾਂ ਨੂੰ ਇੱਥੇ ਹੀ ਖਾਦ ਖੁਰਾਕ ਉਹਨਾਂ ਨੂੰ ਮਿਲੇ। ਨਾਲੇ ਤਾਂ ਉਹ ਕਿਸੇ ਦੀ ਜ਼ਿੰਦਗੀ ਦਾ ਨੁਕਸਾਨ ਕਰਦੀਆਂ ਨੇ, ਸੱਟ ਫੇਟ ਮਾਰਦੀਆਂ ਨੇ। ਆਹ ਟਰਾਲੀ ਰੋਟੀਆਂ ਦੀ ਭਰੀ ਹੋਈ ਵੀਰ ਲਾਹ ਰਹੇ ਨੇ। ਆਪਣੇ ਬਹੁਤ ਅੰਨ ਪਾਣੀ ਘਰਾਂ ਵਿੱਚ ਬਚ ਬਚਦਾ ਜੀ। ਇਹੋ ਜਿਹੀ ਗੱਲ ਨਹੀਂ ਹੈਗਾ ਵੀ ਆਪਣੇ ਘਰੇ ਅੰਨ ਪਾਣੀ ਨਹੀਂ ਬਚਦਾ, ਸਭ ਦੇ ਘਰੇ ਬਚਦਾ। ਜਿੰਨਾ ਵੀ ਹੋ ਸਕਦਾ ਦਾਨ ਪੁੰਨ ਠੇਲੀਆਂ ਵਾਲੇ ਵੀਰ ਲਿਆਉਂਦੇ ਆ ਘਰਾਂ ਚੋਂ ਇਕੱਠਾ ਕਰਕੇ। ਆ ਟਰਾਲੀ ਰੋਟੀਆਂ ਦੀ ਭਰੀ ਹੋਈ ਸੀ ਸਾਰੀ, ਜਿਹੜੀ ਇਹ ਘਰਾਂ 'ਚ ਹੀ ਆਈ ਹੋਈ ਸੀ। ਤੇ ਸਾਡੇ ਤਾਂ ਸਾਰਾ ਸੰਭਾਲ ਕੇ ਰੱਖ ਲੈਂਦੇ, ਹਫ਼ਤੇ ਵਾਂਗਰੋਂ ਭਾਈ ਆਉਂਦਾ ਤੇ ਉਹਨੂੰ ਰੋਟੀਆਂ ਤੇ ਬੂਰਾ ਪਾ ਦਿੰਦੇ ਆ। ਤੇ ਜਿਹਨੇ ਕੱਖ ਕੰਡਾ ਪਾਉਣਾ, ਉਹ ਗਊਸ਼ਾਲਾ 'ਚ ਜਾ ਕੇ ਪਾਇਆ ਆਉਂਦਾ ਜੀ। ਕਿਸਾਨ ਭਰਾ ਤਾਂ ਟਰਾਲੀਆਂ ਦੀਆਂ ਟਰਾਲੀਆਂ ਦਾਨ ਕਰਦੇ। ਜੇ ਕੋਈ ਮੂਹਰੇ ਉਦਮ ਕਰੇ ਤਾਂ ਇਹਨਾਂ ਗਾਈਆਂ ਨੂੰ ਜਿਹੜੀਆਂ ਇਹ ਅਵਾਰਾ ਫਿਰਦੀਆਂ ਨੇ, ਉਹਨਾਂ ਦਾ ਵੀ ਕੋਈ ਪ੍ਰਬੰਧ ਕੀਤਾ ਜਾ ਸਕਦਾ। ਦਾਨ ਵਾਲੇ ਵੀਰਾਂ ਦੀ ਕੋਈ ਘਾਟ ਨਹੀਂ ਹੈਗੀ ਤੇ ਦਾਨ ਕਰਨ ਵਾਲੇ ਵਾਧੂ ਨੇ। ਤੇ ਜਿੰਨਾ ਕੁ ਵੀ ਹੋ ਸਕਦਾ ਸਰਦਾ ਸਮਾਨ ਸਾਰਿਆਂ ਨੂੰ ਕਰਨਾ ਚਾਹੀਦਾ ਜੀ। ਲਓ ਜੀ, ਆਪਾਂ ਘਰ ਨੂੰ ਵਾਪਸ ਆਉਣੇ ਤੇ ਬਾਜ਼ਾਰ ਦੀ ਕਲਿੱਪ ਲੈ ਲਈ ਮੈਂ। ਤੁਹਾਨੂੰ ਹੁਣ ਦਿਖਾਉਣੇ ਬਾਜ਼ਾਰ ਦੀ ਰੌਣਕ। ਬਾਜ਼ਾਰ 'ਚ ਇੰਨੀ ਕੁਛ ਖਾਸ ਰੌਣਕ ਹੈ ਨਹੀਂ ਹਜੇ। ਵੈਸੇ ਰੱਖੜੀਆਂ ਦੀ ਦੁਕਾਨਾਂ ਤਾਂ ਸਜਾਈਆਂ ਪਈਆਂ ਨੇ, ਪਰ ਬਾਜ਼ਾਰ ਸੁੰਨਾ ਜਿਹਾ ਲੱਗਦਾ। ਪਹਿਲਾਂ ਅਸੀਂ ਬਰਨਾਲੇ ਦਾ ਬਾਜ਼ਾਰ ਵੀ ਦੇਖਿਆ ਸੀ, ਉੱਥੇ ਵੀ ਕੋਈ ਰੌਣਕ ਨਹੀਂ ਸੀ ਹੈਗੀ। ਤੇ ਪਤਾ ਨਹੀਂ ਤਾਂ ਹਜੇ ਰੱਖੜੀਆਂ 'ਚ ਦਿਨ ਪਏ ਨੇ। ਤੇ ਆਹ ਮੇਲੇ ਕਰਕੇ, ਤੀਆਂ ਦੇ ਕਰਕੇ ਬਹੁਤ ਦੁਕਾਨਾਂ ਲੱਗੀਆਂ ਪਈਆਂ ਨੇ, ਮੂੰਹ ਜਿਹੇ ਵਾਲੀਆਂ, ਬੁਲਬੁਲਿਆਂ ਜਿਹੀਆਂ ਵਾਲੀਆਂ। ਪਰ ਬਾਜ਼ਾਰ 'ਚ ਉਂਝ ਰੌਣਕ ਨਹੀਂ ਸੀ ਮਿਲੀ ਦੇਖਣ ਨੂੰ ਜਿਹੜੀ ਇੱਕ ਹੁੰਦੀ ਆ। ਇੱਕ ਤਾਂ ਪਤਾ ਨਹੀਂ ਮਹਿੰਗਾਈ ਨੇ ਜ਼ੋਰ ਇੰਨਾ ਫੜ ਲਿਆ ਜੀ। ਮਹਿੰਗਾਈ ਕਾਰਨ ਵੀ ਲੋਕਾਂ ਦੀ ਘਾਟ ਮਹਿਸੂਸ ਲੱਗੀ ਮੈਨੂੰ। ਪਤਾ ਨਹੀਂ ਹਜੇ ਰੱਖੜੀ 'ਚ ਦਿਨ ਰਹਿੰਦੇ, ਪਰ ਹੁਣ ਜਦੋਂ ਤਾਂ ਸਾਉਣ ਚੜ੍ਹ ਜਾਂਦਾ ਭੈਣਾਂ ਤਾਂ ਉਦੋਂ ਤੇ ਰੱਖੜੀ ਦਾ ਕੰਮ ਸਟਾਰਟ ਹੋ ਜਾਂਦਾ। ਅੱਗੇ ਤਾਂ ਇੱਕ ਦਿਨ ਰੱਖੜੀ ਬੰਨ੍ਹ ਕੇ ਆਉਂਦੀਆਂ। ਲਓ ਜੀ, ਸੋਨੂੰ ਦੁਕਾਨਾਂ ਦਿਖਾ ਰਹੇ ਹਾਂ ਸਜੀਆਂ ਰੱਖੜੀ ਦੀਆਂ, ਪਰ ਗਾਹਕ ਕੋਈ ਨਹੀਂ ਸੀ ਹਜੇ ਹੈਗਾ ਦੁਕਾਨ ਉੱਪਰ ਕਿਸੇ ਦੇ ਉੱਪਰ।
ਰੱਖੜੀਆਂ ਦੀ ਬਹੁਤ ਮਹਿੰਗਾਈ ਆ। ਮੈਂ ਤਾਂ ਅੱਗੇ ਜੇ ਰੱਖੜੀਆਂ ਲੈ ਕੇ ਗਈ ਜੀ ਪਿੰਡ, ਤੇ ਚਾਲੀ ਰੁਪਇਆਂ ਦੀ ਇੱਕ ਰੱਖੜੀ ਦਿੱਤੀ। ਦੇਖੋ ਧਾਗੇ 'ਚ। ਜਦੋਂ ਮੈਂ ਰੱਖੜੀ ਬੰਨਣ ਗਈ ਤਾਂ ਬਾਪੂ ਕਹਿੰਦਾ ਆਹ ਡੇਢ ਰੁਪਏ ਦੀ ਰੱਖੜੀ ਚੱਕ ਲਿਆਂਦੀ। ਸਾਡੇ ਤਾਂ ਹੱਸ ਹੱਸ ਵੱਖੀਆਂ ਇਕੱਠੀਆਂ ਹੋ ਗਈਆਂ ਵੀ ਲੈ। ਮੈਂ ਕਿਹਾ ਚਾਲੀ ਦੀ ਰੱਖੜੀ ਆ, ਬਾਪੂ ਨੂੰ ਧਾਗਾ ਲੱਗਿਆ। ਕਹਿੰਦਾ ਡੇਢ ਰੁਪਏ ਦੀ ਰੱਖੜੀ ਚੱਕ ਲਿਆਈ। ਤੇ ਬਾਹਲੀ ਹੱਸੇ ਅਸੀਂ ਤਾਂ। ਕਹਿੰਦਾ ਚੱਜ ਦੀ ਤਾਂ ਲਿਆਉਂਦੀ। ਹੁਣ ਕੀ ਕਰੀਏ ਜੀ, ਮਹਿੰਗਾਈ ਇੰਨੀ ਆ। ਨਾ ਤਾਂ ਚੀਜ਼ ਲੈਣ ਆਏ ਤੇ ਵੱਸ ਆ, ਨਾ ਦੇਣ ਆਏ ਤੇ ਵੱਸ ਆ। ਤੇ ਮੂਹਰੇ ਵੀ ਅਗਲੇ ਨੂੰ ਐਂ ਲੱਗਦਾ ਵੀ ਦੇਖੋ ਚੱਜ ਦੀ ਚੀਜ਼ ਨਹੀਂ ਲਿਆਏ, ਮਹਿੰਗਾਈ ਨੇ ਇੰਨੀ ਉਹ ਕਰਤੀ। ਮੈਨੂੰ ਹੱਸਣ ਲੱਗ ਗਿਆ ਬਾਪੂ, ਕਹਿੰਦਾ ਲੈ ਡੇਢ ਰੁਪਏ ਦੀ ਰੱਖੜੀ ਚੱਕ ਲਿਆਈ। ਇਸ ਤਾਂ ਹੱਸ ਹੱਸ ਵੱਖੀਆਂ ਇਕੱਠੀਆਂ ਕਰ ਲਈਆਂ ਸਾਰਿਆਂ ਨੇ। ਮੈਂ ਕਿਹਾ ਹੋਰ ਤਾਂ ਕੋਈ ਕਹੇ ਕਹੇ, ਬਾਪੂ ਹੀ ਕਹੀ ਜਾਂਦਾ। ਹੱਸਣ ਲੱਗ ਗਏ। ਕਹਿੰਦਾ ਨਾ ਇਹ ਰੱਖੜੀ ਵਾਲੇ ਦਿਨ ਆਉਂਦੀ, ਪਹਿਲਾਂ ਹੀ ਆ ਗਈ ਰੱਖੜੀ ਬੰਨਣ, ਤੈਨੂੰ ਐ ਹੋ ਗਿਆ ਵੀ ਕੰਮ ਨਿਬੇੜਦੇ ਆ ਮੈਂ। ਚਲੋ ਜੀ, ਆਪਾਂ ਰੱਖੜੀ ਦੀ ਵੀਡੀਓ ਅਗਲੇ ਬਲੌਗ 'ਚ ਦੇਵਾਂਗੇ ਤੁਹਾਨੂੰ। ਤੇ ਅਸੀਂ ਉਧਰੋਂ ਆਉਂਦੀ ਰੱਖੜੀਆਂ ਤੋਂ ਗਊਸ਼ਾਲਾ 'ਚ ਆ ਗਏ ਸੀ, ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਮੈਂ ਜੇ ਉਹ ਵੀਡੀਓ ਵਿੱਚ ਲਾਉਂਦੀ। ਇਸ ਕਰਕੇ ਇਹ ਵੀਡੀਓ ਮੈਂ ਅਲੱਗ ਬਣਾਤੀ। ਬਲੌਗ ਵਧੀਆ ਲੱਗਿਆ ਜੀ ਤਾਂ ਤੁਸੀਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ, ਜੇ ਥੋੜਾ ਜਿਹਾ ਵੀ ਵਧੀਆ ਲੱਗੇ, ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ। ਥੋੜਾ ਜਿਹਾ ਮੇਰਾ ਗਲਾ ਖਰਾਬ ਹੋਇਆ ਪਿਆ। ਤੇ ਵੀਡੀਓ ਤੇ ਜੋ ਵੀ ਭੈਣ ਭਾਈ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਜਿਹੜੇ ਵੀ ਆਪਣੇ ਨਾਲ ਜੁੜੇ ਹੋਏ ਨੇ YouTube family ਤੇ ਬਾਕੀ ਵੀਰ ਸਪੋਰਟ ਕਰਨ ਵਾਲੇ, ਬਹੁਤ ਹੀ ਧੰਨਵਾਦ ਉਹਨਾਂ। ਦੇਖੋ ਜੀ, ਆਹ ਗਾਈਆਂ ਐ ਫਿਰਦੀਆਂ ਨੇ ਇੱਥੇ। ਇੱਥੇ ਸਾਡੇ ਬਾਜ਼ਾਰ 'ਚ ਬਿਲਕੁਲ ਲੰਘਿਆ ਨਹੀਂ ਜਾਂਦਾ, ਇੰਨੀਆਂ ਗਾਈਆਂ ਨੇ। ਲਓ ਜੀ, ਹੁਣ ਆ ਗਏ ਆਪਾਂ ਸੱਥ 'ਚ, ਕਰਤਾ ਵੀਡੀਓ the and.